ਅਵਰ ਮੀਡੀਆ ਪੰਜਾਬ ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਜਿਵੇਂ ਜਿਵੇਂ 2024 ਦਾ ਚੋਣ ਦੰਗਲ ਪੱਕਦਾ ਨਜ਼ਰ ਆ ਰਿਹਾ ਹੈ ਉਵੇਂ ਹੀ ਹਰ ਪਾਰਟੀ ਦਾ ਨੁਮਾਇੰਦਾ ਆਪਣੀ ਚੋਣ ਐਕਟੀਵਿਟੀ ਨੂੰ ਤੇਜ਼ ਕਰਦਾ ਨਜ਼ਰ ਆ ਰਿਹਾ ਹੈ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਅਮਨ ਸ਼ੇਰ ਸਿੰਘ ਸੈਰੀਕਲਸੀ ਜ਼ਿਲ੍ਹਾ ਗੁਰਦਾਸਪੁਰ ਵਿੱਚ ਆਪਣੀ ਚੋਣ ਮੁਹਿੰਮ ਨੂੰ ਤੇਜ਼ ਕਰਦਿਆਂ ਹੋਇਆ ਹਲਕਾ ਕਾਦੀਆਂ ਦੇ ਕਸਬਾ ਤਾਰੀਵਾਲ ਵਿੱਚ ਅੱਜ ਪਾਰਟੀ ਦਫ਼ਤਰ ਦਾ ਉਦਘਾਟਨ ਕੀਤਾ ਹੈ ਜਿੱਥੇ ਇਸ ਮੌਕੇ ਤੇ ਉਨ੍ਹਾਂ ਨਾਲ ਪੰਜਾਬ ਜਨਰਲ ਸੱਤਰ ਜਗਰੂਪ ਸਿੰਘ ਸੇਖਵਾਂਤ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਕੇ ਜੇ ਸਿੰਘ जसजीत सिंह चनन सिंह खालसा मुखदेव सिंह आलोवाल नगर काउंसिल प्रधान अश्वनी दुग्गल रामेश मेशा रामेश कुमार सुखविंदर कौर बाजवा रमनदीप सिंहवाला, पीटर मट्टू साबापट्टी, हनी जिलेदार डॉक्टर इमेनुअल तो इलावा वड्डी गिनती विच पार्टी वर्कर अते आगू शामिल हुए देखो तारीवाल तो साडे पत्रकार अशोक कुमार दी खास रिपोर्ट ਜਿੱਤੇਗਾ ਜੈ ਵੀ ਕਸੀ ਜਿੱਤੇਗਾ ਜਿੱਤੇਗਾ ਵੀ ਜਿੱਤੇਗਾ ਜੈ ਵੀ ਕਸੀ ਜਿੱਤੇਗਾ ਕਾ ਹਿੰਦ ਧੰਨਵਾਦ ਜੀ ਮੈਨੂੰ ਬੜਾ ਮਾਣ ਹੈ ਅੱਜ ਦਾ ਵੀ ਜਿਹੜਾ ਪਿਆਰ ਇਨਾ ਬਹੁਤ ਸਾਰਾ ਕੰਮ ਮਿਲ ਰਿਹਾ ਹੈ ਮੈਂ ਸਦਾ ਰਹਿਣੀ ਆ ਪਰ ਮੈਂ ਦੇਖ ਰਿਹਾ ਜੀ ਸਾਡੇ ਜਗਤੂਪ ਸਿੰਘ ਸੇਖਵਾ ਦੀ ਮਿਹਨਤ ਉਹ ਡਾਕਟਰ ਕੇ ਜੀ ਉਹਨਾਂ ਨੇ ਜਿਹੜਾ ਬਾਗਬਾਨ ਸਾਰੀ ਪੱਤੀ ਹੁੰਦੀ ਸਾਡੇ ਚੀਜ਼ਾਂ ਆ ਰਹੀਆਂ ਜਦ ਸਾਹ ਹੁੰਦੀ ਸਾਰੀ ਜੋ ਸਮੂਚੀ ਟੀਮ ਆ ਆਮ ਆਦਮੀ ਪਾਰਟੀ ਜਿਹੜੀ ਰਾਤ ਦੇ ਵਿੱਚ ਜਿਹੜਾ ਵਰਕਰ ਹੈ ਮਿਹਨਤ ਕਰ ਰਿਹਾ ਔਰ ਕੱਲ ਕਰ ਤੱਕ ਜਾ ਰਿਹਾ ਮੈਂ ਸਦਾ ਰਹਿਣੀ ਆ ਔਰ ਵੱਡੀ ਗੱਲ ਇੱਕ ਚੀਜ਼ ਇਹ ਹੈ ਮੈਨੂੰ ਵੇਖਣ ਦੇ ਵਿੱਚ ਇਹ ਨਜ਼ਰ ਆ ਰਿਹਾ ਵੀ ਇੱਕ ਵੱਖਰਾ ਚੋਸ਼ ਨਜ਼ਰ ਆ ਰਿਹਾ ਔਰ ਆਪ ਹੀ ਆਪਣੇ ਤੌਰ ਤੇ ਰਾਤ ਦਿਨ ਮਿਹਨਤ ਕਰ ਰਹੇ ਨੇ ਮੈਂ ਸਦਾ ਰਿਣੀਆਂ ਦੀ ਇਹਨਾਂ ਦੇ ਕੰਮ ਦੀ ਹੁੰਦੀ ਵਾਹ ਮੁੱਦੇ ਮੁੱਦੇ ਹੱਲ ਕਿਹੜੇ ਹੋਏ ਅੱਜ ਤੱਕ ਇਹ ਦੱਸ ਸਾਰੇ ਗਰਦਾਸਪੁਰ ਦੇ ਮੁੱਦੇ ਹੀ ਮੁੱਦੇ ਪਠਾਨਕੋੜ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ ਤੱਕ ਮੈਂ ਤੇ ਬੜੇ ਹੈਰਾਨੀ ਨਾਲ ਇਹ ਗੱਲ ਕਹਿ ਸਕਦਾ ਐ ਵੀ ਇੱਥੋਂ ਵਾਰ-ਵਾਰ ਅਸੀਂ ਐਮਪੀ ਬਣਾਏ ਜੁਤਾ ਕੇ ਭੇਜੇ ਪਰ ਕਿਸੇ ਨੇ ਇਥੋਂ ਦੇ ਮੁੱਦੇ ਦੀ ਕੋਈ ਗੱਲ ਹੀ ਨਹੀਂ ਕੀਤੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਬੀਜੇਪੀ ਦਾਸਲ ਰਹੀ ਐਮਪੀ ਇਥੋਂ ਦਾ ਰੇ ਇੱਕ ਕੰਮ ਦੱਸ ਦੇ ਜਿਹੜਾ ਉਹਨੇ ਕੀਤਾ ਸੋ ਦੁੱਖ ਦੀ ਗੱਲ ਇਹ ਹੈ ਦੋ ਦੁੱਖ ਦੀ ਗੱਲ ਇਹ ਹੈ ਲੋਕਾਂ ਨੇ ਵੋਟਾਂ ਪਾਈਆਂ ਜਿਤਾਇਆ ਪਰ ਫਿਰ ਸਾਨੂੰ ਠੱਗੀ ਦਾ ਸ਼ਿਕਾਰ ਹਰ ਜਗ੍ਹਾ ਤੇ ਕਿਸਾਨਾਂ ਦਾ ਵਿਰੋਧ ਤੇ ਕਰਦੇ ਸੀ ਕਿਸਾਨ ਵਿਰੋਧ ਕਰਦੇ ਸੀ ਭਾਜਪਾ ਪਰ ਹੁਣ ਅੱਗੇ ਨਾ ਕੇ ਜਣਾਉਣ ਲੱਭੀ ਪੁਲਿਸ ਦੇ ਭਾਜ ਭਾਜ ਦੇ ਅੱਗੇ ਦੇ ਦੇਖੋ ਜੀ ਮੈਂ ਕੱਲ ਕਹਿਣੀ ਚਾਹਣਾ ਜਦੋਂ ਫਿਰ ਜਦੋਂ ਸੁਣਵਾ ਹੀ ਨਹੀਂ ਆਕਰ ਆਕਰ ਆਪਣੇ ਗਾਲੀ ਰੱਖਣਗੇ ਆ ਨਾ ਜਦੋਂ ਅਗਲਿਆਂ ਨੇ ਉਹਨਾਂ ਨੂੰ ਦਿੱਲੀ ਤੱਕ ਪਹੁੰਚਣ ਨਹੀਂ ਨਹੀਂ ਦਿੰਦਾ ਉਹ ਕਹਿੰਦੇ ਫਿਰ ਜੇ ਤੁਸੀਂ ਸਾਨੂੰ ਉੱਥੋਂ ਤੱਕ ਨਹੀਂ ਪਹੁੰਚ ਦਿੰਦਾ ਤੇ ਅਸੀਂ ਤੁਹਾਨੂੰ ਘਰ ਤੱਕ ਨਹੀਂ ਪਹੁੰਚ ਦਿਆਂਗੇ ਫਰਕ ਤੇ ਫਿਰ ਇਹ ਦਫ਼ਤਰਦੜਾ ਕਿ ਅੱਗੇ ਵੀ 12 ਵਾਰ ਦਫ਼ਤਰ ਨਹੀਂ ਪੰਦਾਰੇ ਜਦੋਂ ਪਾਰਟੀ ਕੋ ਚੋਣ ਲੜਦੀ ਬੜਾ ਸਿਰਵਾਲਾ ਹੈ ਨਹੀਂ ਵੇਚੋ ਜੇ ਥੋੜਾ ਜਿਹਾ ਦਫ਼ਤਰ ਗੈਪ ਹੋ ਗਿਆ ਹੈ ਸਾਡਾ ਹੁਣ ਆ ਗਏ ਹੁਣ ਦਫ਼ਤਰ ਉਹਨਾਂ ਟਿਕਾਣੇ ਆ ਗਿਆ ਕਰ ਆ ਗਿਆ ਵੱਡੇ ਭਰਾ ਨੇ ਜੀ ਉੱਪਰਲੀ ਮੰਡਲ ਤੋਂ ਚਲ ਗਏ ਅੱਜ ਦੋਪਹਿਰ ਵੇਲੇ ਜਾ ਨਹੀਂ ਨਹੀਂ ਮੰਡਲਾਂ ਵਿੱਚ ਰੁਕザー ਰਹੀਆਂ ਆ ਆਪਣੀਆਂ ਉਹਦੇ ਆਪਾਂ ਵੀ ਕਹਿੰਦੇ ਹਾਂ ਵੀ ਸਾਨੂੰ ਜਿਹੜਾ ਉਹਥੇ ਕਿ ਜਾਈਏ ਜਿੱਥੇ ਰੋਲਾ ਰੱਪਾ ਨਾ ਬੱਚਿਆਂ ਨੂੰ ਸੀਐਮ ਸਾਹਿਬ ਕਦੋਂ ਆਣਗੇ ਸਰ ਇੱਕ ਮੁੱਦਾ ਹੈਗਾ ਮਤਲਬ ਇਹ ਰੇਤਾ ਬਜਰੀ ਦਾ ਉਹ ਅਜੇ ਤੱਕ ਕੋਈ ਹੱਲ ਨਹੀਂ ਹੋਇਆ ਸੀਐਮ ਸਾਹਿਬ ਨੇ ਕਹਿੰਦੇ ਸੀਗੇ ਵੀ ਪੰਜ ਚਾਹੇ ਦੇ ਚ ਕਸੂਰ ਕੀ ਦਾ ਮੁੱਦੇ ਦਾ ਪਹਿਲਾਂ ਇਹ ਦੱਸ ਵੀਐਸਐਫ ਕਹਿੰਦੀ ਆ ਵੀ ਸਾਡੇ ਬਾਡਰਾਂ ਨੂੰ ਜਿਹੜੀ ਆ ਸਾਡੇ ਅਸੀਂ ਇੱਥੋਂ ਮਾਈਨਿੰਗ ਨਹੀਂ ਕਰਨ ਦੇਣੀ ਸਾਡੇ ਬਾਡਰਾਂ ਨੂੰ ਦਿੱਕਤ ਆ ਮੈਂ ਪੁੱਛਣਾ ਚਾਹੁੰਨਾ ਵਾ ਜਦੋਂ ਦੀ ਬੀਜੇਪੀ ਸਰਕਾਰ ਜਦੋਂ ਦੀ ਬੀਜੇਪੀ ਸਰਕਾਰ ਆਈ ਆ ਆਮ ਆਦਮੀ ਪਾਰਟੀ ਨੂੰ 2 ਸਾਲ ਹੋਏ ਨੇ ਹੁਣ ਹੀ ਹੁਣ ਹੀ ਜ਼ਿਆਦਾ ਡਰ ਲੱਗਣ ਦਾ ਸੋ ਹਰ ਤਰੀਕੇ ਨਾਲ ਬੀਜੇਪੀ ਡਿਫੈਂਡ ਕਰ ਰਹੀ ਹੈ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਈਏ ਪਰ ਮੈਂ ਇਹ ਗੱਲ ਕਹਿਣਾ ਚਾਹੁੰਨਾ ਲੋਕ ਪੜੇ ਲਿਖੇ ਨੇ ਉਹਨਾਂ ਨੂੰ ਪਤਾ ਹੈ ਇਹ ਲੋਕ ਕੰਮ ਕਰਨਾ ਚਾਹੁੰਦੇ ਨੇ ਆਮ ਆਪੀ ਪਾਰਟੀ ਦੀ ਸਰਕਾਰ ਕੰਮ ਕਰਨਾ ਚਾਹੁੰਦੀ ਹੈ ਇਹ ਲੱਤਾਂ ਖਿੱਚ ਰਹੇ ਨੇ ਜਿਹੜੇ ਵਿਰੋਧੀ ਧਾਰੀਵਾਲ ਦੀ ਮੇਲ ਸਭ ਕੰਮ ਕਰੂਗੀ ਉਹ ਬੜੇ ਦਿਨ ਤੋਂ ਲੋਕਾਂ ਦੀ ਮੰਗਾਂ ਦਾ ਸਾਥ ਧਾਰੀਵਾਲ ਵੀ ਨਹੀਂ ਤੱਕ ਪਾਰਟੀ ਦੀ ਮਾਰੀ ਬਿਲਕੁਲ ਜੀ ਮੈਂ ਇਹ ਗੱਲ ਅਕਸਰ ਆਉਂਦੀ ਹੈ ਕਿਈ ਹਜ਼ਾਰਾਂ ਦੇ ਸਾਲਾਂ ਨਾਲ ਇੱਥੇ ਲੋਕ ਕੰਮ ਕਰਦੇ ਸੀ ਔਰ ਮੈਂ ਦੱਸਣਾ ਚਾਹੁੰਦਾ ਵੀ ਇਹਦਾ ਵੀ ਜਿਹੜਾ ਹੁਣ ਬੈਠੇ ਆ ਧਾਰੀਵਾਲ ਵਧੀਆ ਇਹਦਾ ਸਟ੍ਰੈਟਜੀ ਪਲਾਨ ਕਰਦੇ ਆ ਉਹ ਦੇਖਦੇ ਆ ਵੀ ਕਿਸ ਤਰ੍ਹਾਂ ਕੇ ਨਾਲ ਆਪਾਂ ਇਹਨੂੰ ਵਧੀਆ ਨੇਪਟੇ ਚਾ ਸਾਡਾ ਰਿਸਪੌਂਸ ਮਿਲ ਰਿਹਾ ਸਾਡਾ ਕਿਸੇ ਹੋਰ ਨਾਲ ਮੁਕ ਇੱਕ ਤਰਫੀ ਲੜਾਈ ਆ ਔਰ ਅਮਨ ਸ਼ੇਰ ਸਿੰਘ ਸ਼ਹਿਰੀ ਕਲਸੀ ਜਦੋਂ ਦੀ ਇਹਨਾਂ ਨੂੰ ਟਿਕਟ ਮਿਲੀ ਆ ਇਹਨਾਂ ਦਾ ਗਰਾਫ ਦਿਨ ਪਦੇਣ ਇਹਨਾਂ ਵਾਟਾ ਜਾ ਰਿਹਾ ਕਿ ਜੇ ਤੁਹਾਨੂੰ ਕਾਂਗਰਸ ਦਾ ਕੋਈ ਉਮੀਦਵਾਰ ਹੋਣਾ ਉਹਦੋਂ ਨੂੰ ਤੇ ਅੱਡੀ ਇਲੈਕਸ਼ਨ ਆਪਾਂ ਵੈਸੇ ਲੜ ਲਈ ਹੋਣੀ ਆ ਸੋ ਬਾਕੀ ਹਲਕਿਆਂ 'ਚ ਵੀ ਉਦਾਂ ਅਸੀਂ ਬਟਾੜੇ 'ਚ ਰੋਡ ਸ਼ੋਅ ਕੀਤਾ ਔਰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਇੱਕ ਤਰਫਾ ਮੁਕਾਬਲਾ ਬਟਾੜੇ 'ਚ ਹੋ ਗਿਆ ਔਰ ਕਾਦੀਆਂ ਦੇ ਵਿੱਚ ਵੀ ਮੈਂ ਹੁਣ ਪਿੰਡਾਂ 'ਚ ਕੱਲ੍ਹ ਦੀਆਂ ਮੀਟਿੰਗਾਂ ਸ਼ੁਰੂ ਕੀਤੀਆਂ ਨੇ ਬਹੁਤ ਹੀ ਚੰਗਾ ਰਿਸਪੌਂਸ ਮਿਲ ਰਿਹਾ ਕਿਉਂਕਿ ਸਰਕਾਰ ਨੇ ਜਿਹੜੇ ਲੋਕਾਂ ਨੂੰ ਲੁਭਾਉਣ ਵਾਲੇ ਕੰਮ ਕੀਤੇ ਆ ਜਿਸ ਤਰ੍ਹਾਂ ਜ਼ੀਰੋ ਬਿੱਲ ਆ ਰਹੇ ਆ 42000 ਨੌਕਰੀਆਂ ਦਿੱਤੀਆਂ ਥਾਂ ਥਾਂ ਅਸੀਂ ਮੁਹੱਲਾ ਕਲੇਨੇ ਖੋਲੇ ਹੋਏ ਆ ਉਹਦੇ ਨਾਲ ਲੋਕਾਂ ਦੇ ਵਿੱਚ ਸਰਕਾਰ ਦਾ ਅਕਸ ਜਿਹੜਾ ਵਾ ਮਾਨ ਸਾਹਿਬ ਦਾ ਖਾਸ ਕਰਕੇ ਜਿਹੜਾ ਅਕਸ ਆ ਇੱਕ ਇਮਾਨਦਾਰ ਔਰ ਦਲੇਰਾਂ ਦਾ ਲੀਡਰ ਦਾ ਉਹਨੂੰ ਲੋਕ ਬਹੁਤ ਪੰਜਾਬ ਦੇ ਪਿਆਰ ਕਰ ਰਹੇ ਆ ਔਰ ਦੂਜਾ ਜਿਹੜਾ ਸਾਡੇ ਨਾਲ ਲੋਕਾਂ ਦਾ ਜੁੜਨ ਦਾ ਮੁੱਖ ਕਾਰਨ ਕਿ ਪਹਿਲਾਂ ਅਸੀਂ ਸੰਨੀ ਦਿਓਰ ਨੂੰ ਇੱਥੋਂ ਜਿਤਾ ਕੇ ਭੇਜਿਆ ਜਿਹੜੇ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ 5 ਸਾਲ ਚ ਨਾ ਹਲਕੇ ਚ ਬੜੇ ਨਾ ਕੁਦਰਤੀ ਆਫਤਾਂ ਆਈਆਂ ਕਰੋਨਾ ਦਾ ਟਾਈਮ ਆਇਆ ਕਿਸਾਨਾਂ ਦੇ ਅੰਦੋਲਨ ਲੱਗਿਆ ਨਾ ਉਦੋਂ ਆਏ ਆਪਣੀ ਫਿਲਮ ਦਾ ਪ੍ਰਚਾਰ ਕਰਨਾ ਅਮਰਸਰ ਤੱਕ ਤਾਂ ਆ ਗਏ ਪਰ ਗਰਦਾਸਪੁਰ ਚ ਨਹੀਂ ਆਏ ਸੋ ਗਰਦਾਸਪੁਰ ਦੇ ਲੋਕ ਜਿਹੜੇ ਆ ਆਪਣੇ ਆਪ ਨੂੰ ਬੜਾ ਠੱਗਿਆ ਮਹਿਸੂਸ ਕੀਤਾ ਕਿ ਅਸੀਂ ਬਹੁਤ ਗਲਤ ਕੀਤਾ ਕਿ ਬਾਹਰੀ ਉਮੀਦਵਾਰ ਜਿਹੜਾ ਉਹ ਚੁਣ ਲਿਆ ਸੋ ਇਸ ਵਾਰ ਮੈਨੂੰ ਪੂਰਾ ਯਕੀਨ ਆ ਕਿ ਗਰਦਾਸਪੁਰ ਲੋਕ ਸਭਾ ਦੇ ਲੋਕ ਜਿਹੜੇ ਆ ਆਪਣਾ ਘਰ ਦਾ ਆਪਣਾ ਭਰਾ ਆਪਣਾ ਪੁੱਤਰ ਨੂੰ ਚੁਣਨਗੇ ਔਰ ਇਹ ਗਾਂ ਪਾਰਲੀਮੈਂਟ ਦੇ ਵਿੱਚ ਵੀ ਜਾ ਕੇ ਜਿਹੜਾ ਆਪਣੇ ਜ਼ਿਲ੍ਹੇ ਦੀ ਗੱਲ ਵਧੀਆ ਟਾਂਗਣਾ ਜਿਹੜੀ ਆ ਗੱਲ ਹੈ ਕਿ ਅੱਜ ਸਾਡੇ ਬਹੁਤ ਹੀ ਆਨਹਾਰ ਨੌਜਵਾਨ ਆਗੂ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ ਜਿਹੜੇ ਲੋਕ ਸਭਾ ਗੁਰਦਾਸਪੁਰ ਦੇ ਉਮੀਦਵਾਰ ਨੇ ਉਹਨਾਂ ਨੇ ਧਾਰੀਵਾਲ ਦੇ ਵਿੱਚ ਆਪਣਾ ਅੱਜ ਦਫ਼ਤਰ ਖੋਲ੍ਹਿਆ ਹੈਗਾ ਔਰ ਇਹ ਦਫ਼ਤਰ ਜਿਹੜਾ ਹੈਗਾ ਬਹੁਤ ਪੁਰਾਣਾ ਦਫ਼ਤਰ ਹੈ ਪਿਛਲੇ ਸਮੇਂ 5 ਸਾਲ ਤੋਂ ਆਮ ਆਦੀ ਪਾਰਟੀ ਦਾ ਹੈੱਡਕੁਆਰਟਰ ਹੈ ਪੂਰੇ ਜ਼ਿਲ੍ਹੇ ਦਾ ਦਫ਼ਤਰ ਇੱਥੋਂ ਚੱਲਦਾ ਰਿਹਾ ਤੋਂ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼ਹਿਰੀ ਜੀ ਨੇ ਆ ਕੇ ਇੱਥੇ ਦਫ਼ਤਰ ਖੋਲ੍ਹਿਆ ਔਰ ਜਗਰੂਪ ਸਿੰਘ ਛੇਕਵਾ ਜੀ ਸਾਡੇ ਨਾਲ ਨੇ ਬਾਕੀ ਸਾਰੇ ਇਸ ਇਲਾਕੇ ਦੇ ਸਾਰੇ ਹਲਕਾ ਕਾਦੀਆਂ ਔਰ ਨੇੜੇ-ਤੇੜੇ ਦੇ ਸਾਰੇ ਵਲੰਟੀਅਰ ਪਹੁੰਚ ਰਹੇ ਔਰ ਅਸੀਂ ਸਾਰੇ ਇਹ ਬਿਲਕੁਲ ਪ੍ਰਣ ਕਰ ਕੀਤਾ ਹੋਇਆ ਸਾਰਿਆਂ ਨੇ ਔਰ ਇਹ ਬਿਲਕੁਲ ਇੱਕ ਬੇਬ ਜਿਹੜੀ ਹੈ ਸ਼ਹਿਰੀ ਕਲਚਰ ਦੀ ਜਿਹੜੇ ਬਣਨੀ ਸ਼ੁਰੂ ਹੋ ਗਈ ਹੈ ਪਾਣੀ ਚੁੱਕੀ ਹੈਗੀ ਕਿ ਜਿਹੜਾ ਬਟਾਲੇ ਦਾ ਰੋਡ ਸ਼ੋ ਸੀਗਾ ਉਹ ਇੱਕ ਤਰਫ ਤਰਫਾ ਸੀਗਾ ਔਰ ਉਹਦੇ ਤੇ ਨਾਲ-ਨਾਲ ਹੁਣ ਬਾਕੀ ਥਾਵਾਂ ਤੇ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਨੌਜਵਾਨਾਂ ਆਗੂ ਨੇ ਪਿਛਲੇ ਕਰੀਬ-ਕਰੀਬ 10 ਸਾਲਾਂ ਦੇ ਇਲਾਵਾ ਤੋਂ ਇਹ ਹਲਕਾ ਗੁਰਦਾਸਪੁਰ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਕੰਮ ਕਰ ਰਹੇ ਨੇ ਇੱਕ ਇੱਕ ਵਲੰਟੀਅਰ ਜਿਹੜਾ ਹੈ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਇੱਕ ਇੱਕ ਵਲੰਟੀਅਰ ਇਹਨਾਂ ਦੀ ਕੈਂਪੇਨ ਜਿਹੜੀ ਹੈ ਬਧੀ ਤਰੀਕੇ ਨਾਲ ਚਲਾ ਰਿਹਾ ਹੈ ਧੰਨਵਾਦ